ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਹੁਣ ਕੁਝ ਜੋ ਗਰੀਬ ਨਿਵਾਜ ਸਾਹਿਬ ਜੀ ਅੰਮ੍ਰਿਤ ਵੇਲੇ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 691 ਅਤੇ 92 ਅੰਗ ਤੇ ਕਿਰਪਾ ਕਰਦੇ ਹਨ। ਮਹਾਰਾਜ ਸਾਹਿਬ ਜੀ ਬਖਸ਼ ਕਰਦੇ ਹਨ, ਜਿਸ ਵਿੱਚ ਉਹ ਬੇਅੰਤ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ, ਜਿਹਦਾ ਕੋਈ ਭੇਦ ਨਹੀਂ ਪਾ ਸਕਦਾ, ਜਿਸ ਦਾ ਕੋਈ ਅੰਤ ਨਹੀਂ ਲੈ ਸਕਦਾ, ਕਿਰਪਾ ਕਰਕੇ ਬਖਸ਼ਿਸ਼ ਕਰਨਗੇ। ਸੋ ਰਾਗ ਧਨਾਸਰੀ ਰਾਗ ਦੁਆਰਾ ਸਤਿਗੁਰੂ ਜੀ ਕਿਰਪਾ ਕਰਦੇ ਹਨ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ। ਅੱਜ ਦਾ ਪਾਵਨ ਸ਼ਬਦ ਰਾਗ ਧਨਾਸਰੀ ਬਾਣੀ ਭਗਤ ਕਬੀਰ ਸਾਹਿਬ ਜੀ ਦੁਆਰਾ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਭਗਤਾਂ ਨੂੰ ਪ੍ਰਗਟ ਕਰਨ ਵਾਲੇ ਗਰੀਬ ਨਿਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਪਰਮੇਸ਼ਰ ਦੀ ਭਗਤੀ ਕੀਤੀ, ਉਹਨਾਂ ਨੂੰ ਸਤਿਗੁਰਾਂ ਨੇ ਗਰੀਬ ਨਿਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਦੇ ਵਿੱਚ ਪ੍ਰਗਟ ਕੀਤਾ। ਪਾਵਨ ਬਾਣੀ ਦੇ ਅੰਦਰ 15 ਭਗਤਾਂ ਦੀ ਬਾਣੀ, ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹੈ। ਸੋ ਜਿਨ੍ਹਾਂ ਨੂੰ ਉਸ ਸਮੇਂ ਦੇ ਲੋਕ ਜਿਹੜੇ ਉੱਚ ਸ਼੍ਰੇਣੀਆਂ ਵਾਲੇ, ਉੱਚੀਆਂ ਜਾਤੀਆਂ ਵਾਲੇ, ਸਵਰਨ ਸ਼੍ਰੇਣੀਆਂ ਵਾਲੇ, ਜਾਤਾਂ ਵਾਲੇ, ਕਹਿੰਦੇ ਸਨ ਕਿ ਜੁਲਾਹਾ ਹੈ, ਜਿਵੇਂ ਰਵਿਦਾਸ ਸਾਹਿਬ ਜੀ ਨੂੰ ਕਹਿੰਦੇ ਚਮਿਆਰ ਹੈ, ਸੋ ਨਾਮਦੇਵ ਜੀ ਨੂੰ ਕਹਿੰਦੇ ਛੀਂਬਾ ਹੈ। ਭਾਵੇਂ ਨੀਚ ਜਾਤ ਵਾਲੇ ਕਹਿੰਦੇ ਸਨ, ਪਰ ਧੰਨ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਨਾਨਕ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗਰੀਬ ਨਿਵਾਜ ਸਾਹਿਬ ਜੀ ਨੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਜਿਨ੍ਹਾਂ ਨੂੰ ਉਸ ਸਮੇਂ ਦੇ ਸੋ ਉੱਚ ਸ਼੍ਰੇਣੀਆਂ ਵਾਲੇ, ਜਾਤੀਆਂ ਵਾਲੇ ਜਿਹੜੇ ਕਹਿੰਦੇ ਸਨ ਕਿ ਇਹ ਨੀਚ ਜਾਤ ਵਾਲੇ ਹਨ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਉਹਨਾਂ ਨੂੰ ਨੀਚੋਂ ਊਚ ਕਰੇ, ਉੱਚਿਆਂ ਕੀਤਾ। ਸੋ ਗਰੀਬ ਨਿਵਾਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 15 ਭਗਤਾਂ ਦੀ ਬਾਣੀ ਜਦੋਂ ਦਰਜ ਕੀਤੀ ਹੈ, ਉਸ ਸਮੇਂ ਸਾਧ ਸੰਗਤ ਜੀ ਚਾਰ ਜਿਹੜੇ ਉਸ ਸਮੇਂ ਦੇ ਅਖੌਤੀ ਭਗਤ ਕਹਿ ਲਈਏ, ਸੋ ਛੱਜੂ, ਪੀਲੂ, ਕਾਹਨਾ, ਸ਼ਾਹ ਹੁਸੈਨ ਆਦਿਕ ਉਹਨਾਂ ਦਾ ਨਾਮ ਸੀ। ਉਹ ਵੀ ਪਾਤਸ਼ਾਹ ਜੀ ਦੇ ਪਾਸ ਆਏ, ਆ ਕਰਕੇ ਮਹਾਰਾਜ ਸਾਹਿਬ ਜੀ ਨੂੰ ਕਹਿੰਦੇ ਆ ਕਿ ਸਾਡੀ ਬਾਣੀ ਵੀ ਦਰਜ ਕਰੋ। ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਭਾਈ ਜੇ ਤੁਹਾਡੀ ਇਹ ਬਾਣੀ ਰੱਬੀ ਬਾਣੀ ਹੋਈ ਤਾਂ ਫਿਰ ਜ਼ਰੂਰ ਦਰਜ ਕਰਾਂਗੇ। ਉਹਨਾਂ ਨੇ ਜਿਸ ਸਮੇਂ ਉਹ ਆਪਣੀਆਂ ਲਿਖੀਆਂ ਹੋਈਆਂ ਜਿਹੜੀਆਂ ਕਵਿਤਾਵਾਂ ਸੀ, ਜਿਵੇਂ ਕਵੀ ਲਿਖਦੇ ਆ ਕਵਿਤਾ, ਉਹ ਉਹਨਾਂ ਨੇ ਲਿਖੀਆਂ ਹੋਈਆਂ ਸਨ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਇਹ ਧੁਰ ਕੀ ਬਾਣੀ ਨਹੀਂ, ਇਹ ਰੱਬੀ ਬਾਣੀ ਨਹੀਂ ਹੈ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਦਰਜ ਨਹੀਂ ਕੀਤੀ ਜਾ ਸਕਦੀ। ਸੋ ਉਹਨਾਂ ਭਗਤਾਂ ਦੀ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਰਜ ਕੀਤੀ ਹੈ, ਜਿਹੜੇ ਪਰਮੇਸ਼ਰ ਦੇ ਪਿਆਰੇ, ਪਰਮੇਸ਼ਰ ਦੇ ਨਾਲ ਭਗਤੀ ਕਰਕੇ ਮਿਲ ਚੁੱਕੇ ਸਨ। ਸੋ ਜਿਨ੍ਹਾਂ ਵਿੱਚੋਂ ਭਗਤ ਕਬੀਰ ਸਾਹਿਬ ਜੀ ਜੋ ਪਾਵਨ ਬਾਣੀ ਦੇ ਵਿੱਚ ਹੀ ਬਚਨ ਕਰਦੇ, ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ, ਬਲਿਹਾਰੀ ਇਸ ਜਾਤ ਕੋ ਜਿਨ ਜਪਿਆ ਪਰਵਰਦਗਾਰ। ਕਹਿੰਦੇ ਮੈਂ ਆਪਣੀ ਜਾਤ ਤੋਂ ਹਾਰ ਜਾਂਦਾ, ਜਿਸ ਜਾਤ ਵਿੱਚ ਮੈਂ ਪੈਦਾ ਹੋ ਕਰਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਜਪਣਾ ਕੀਤਾ। ਬਲਿਹਾਰੀ ਇਸ ਜਾਤ ਕੋ, ਉਹ ਜਾਤ ਚੰਗੀ ਹੈ ਜਿਸ ਜਾਤ ਦੇ ਵਿੱਚ ਕੋਈ ਪੈਦਾ ਹੋ ਕਰਕੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਸਾਧ ਸੰਗਤ ਜੀ ਯਾਦ ਕਰਦਾ ਹੈ। ਵੈਸੇ ਰੱਬ ਦੇ ਪਿਆਰਿਆਂ ਦੀਆਂ ਕੋਈ ਜਾਤਾਂ ਨਹੀਂ ਹੁੰਦੀਆਂ।
ਉਹਨਾਂ ਦੀ ਕੋਈ ਸ਼੍ਰੇਣੀ ਨਹੀਂ ਹੁੰਦੀਗੀ, ਕਿਉਂਕਿ ਉਹਨਾਂ ਨੇ ਤਾਂ ਇਹ ਬਚਨ ਕੀਤੇ, ਅੱਲਾ ਰਾਮ ਕੇ ਪਿੰਡ ਪ੍ਰਾਣ। ਉਹ ਸਭ ਕੁਝ ਹੀ ਵਾਹਿਗੁਰੂ ਪਰਮੇਸ਼ਰ ਦਾ ਹੀ ਸਮਝਦੇ ਨੇ। ਇਹ ਤਾਂ ਉਹਨਾਂ ਲੋਕਾਂ ਨੇ ਜਾਤਾਂ ਪਾਤਾਂ ਇੱਥੇ ਪੈਦਾ ਕੀਤੀਆਂ, ਜਿਹੜੇ ਉਸ ਸਮੇਂ ਦੇ ਇਸ ਤਰ੍ਹਾਂ ਅਖੌਤੀ ਭਗਤ ਸਨ। ਵਰਨ ਵੰਡ ਕੀਤੀ ਹੈ, ਜਾਤੀਵਾਦ ਜਿਹੜਾ ਇਹ ਪੈਦਾ ਕੀਤਾ ਹੈ ਮਹਾਰਾਜ ਸਾਹਿਬ ਜੀ ਨੇ, ਤਾਂ ਸੋ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਏਕਸ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੋ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਇੱਕੋ ਜਿਹਾ ਇਹ ਬਖਸ਼ਿਸ਼ ਕੀਤੀ, ਉਪਦੇਸ਼ ਦਿੱਤਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਉ ਵਰਨਾ ਕੋ ਸਾਂਝਾ। ਚਾਰਾਂ ਵਰਨਾਂ ਨੂੰ ਹੀ ਮੇਰੇ ਪਾਤਸ਼ਾਹ ਜੀ ਨੇ, ਜੇ ਕੋਈ ਖੱਤਰੀ ਹੈ, ਕੋਈ ਬ੍ਰਾਹਮਣ ਹੈ, ਕੋਈ ਸੂਦਰ ਹੈ, ਕੋਈ ਵੈਸ ਹੈ, ਸੋ ਸਾਰਿਆਂ ਨੂੰ ਹੀ ਮੇਰੇ ਪਾਤਸ਼ਾਹ ਜੀ ਨੇ ਇੱਕੋ ਜਿਹਾ ਉਪਦੇਸ਼ ਬਖਸ਼ ਕਰਕੇ ਨਿਹਾਲ ਕੀਤਾ ਹੈ। ਸੋ ਐਸੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਭਗਤ ਬਾਣੀ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੁਆਰਾ, ਬਾਣੀ ਭਗਤ ਕਬੀਰ ਜੀ ਕੀ ਰਾਗ ਧਨਾਸਰੀ ਦੁਆਰਾ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜੋ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ, ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਸਾਰਿਆਂ ਦੀ ਲੈਤਾ ਕਰਨ ਵਾਲਾ ਹੈ, ਅਦਵੈਤ ਸਰੂਪ ਸਤਿਗੁਰ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਸ ਦੀ ਪ੍ਰਾਪਤੀ ਹੁੰਦੀ ਹੈ ਜੀ। ਸਨਕ ਸਨੰਦ ਮਹੇਸ਼ ਸਮਾਨਾ। ਭਗਤ ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ, ਬ੍ਰਹਮਾ ਦੇ ਚਾਰ ਪੁੱਤਰ, ਸੋ ਸਨਕ, ਸਨੰਦਨ, ਸਨਤ ਕੁਮਾਰ, ਮਹੇਸ਼ ਸਮਾਨਾ, ਮਹੇਸ਼ ਸ਼ਿਵ ਜੀ ਆਦਿਕ, ਇਹ ਚਾਰੇ ਬ੍ਰਹਮਾ ਦੇ ਪੁੱਤਰ ਤੇ ਸ਼ਿਵ ਜੀ ਆਦਿਕ ਸਾਰੇ ਕਹਿੰਦੇ ਉਹ ਵਾਹਿਗੁਰੂ ਪਰਮੇਸ਼ਰ ਦੇ ਜਸ ਨੂੰ ਕਹਿੰਦੇ ਕਹਿੰਦੇ ਜਾਂ ਉਸੇ ਜਸ ਦੇ ਵਿੱਚ ਸਮਾਏ ਹੋਏ ਹਨ। ਸਨਕ ਸਨੰਦ ਮਹੇਸ਼ ਸਮਾਨਾ। ਸੋ ਸਨਕ ਸਦਰਸ਼ ਸਨਕ ਹੈ, ਸਨੰਤਨ ਸਨਤ ਕੁਮਾਰ ਦੇ ਸਦਰਸ਼ ਸਨਤ ਕੁਮਾਰ ਹੈ, ਮਹੇਸ਼ ਸ਼ਿਵ ਜੀ ਦੇ ਸਦਰਸ਼ ਸ਼ਿਵ ਜੀ ਹੈ। ਸਮਾਨਾ, ਇਹ ਸਾਰੇ ਪਰਮੇਸ਼ਰ ਦੇ ਜਸ ਵਿੱਚ ਕਹਿੰਦੇ ਸਮਾਏ ਹੋਏ ਹਨ ਜੀ।
ਸੇਖ ਨਾਗ ਤੇਰੋ ਮਰਮ ਨਾ ਜਾਣਾ। ਕਹਿੰਦੇ ਹੇ ਅਕਾਲ ਪੁਰਖ ਜੀ, 2000 ਜ਼ੁਬਾਨਾਂ ਦੇ ਨਾਲ, ਜਿਸ ਦੀਆਂ 2000 ਜ਼ੁਬਾਨਾਂ ਨਿਤਾ ਪ੍ਰਤੀ ਆਪ ਜੀ ਦੇ ਨਾਮ ਨੂੰ ਰਟਤ ਕਰਦਾ ਉਹ ਸੇਖ ਨਾਗ ਆਪ ਜੀ ਦੇ ਜਸ ਨੂੰ ਕਹਿਣਾ ਕਰਦਾ ਹੈ, ਪਰ ਕਹਿੰਦੇ ਉਹ ਤੇਰੇ ਆਪ ਜੀ ਦੇ ਭੇਦ ਨੂੰ ਉਹ ਸੇਖ ਨਾਗ ਨੇ ਵੀ ਕਹਿੰਦੇ ਜਾਣਨਾ ਨਹੀਂ ਕੀਤਾ, ਜਿਹੜਾ ਰੋਜ਼ਾਨਾ ਹੀ 2000 ਜ਼ੁਬਾਨ ਦੇ ਨਾਲ ਆਪ ਜੀ ਦੇ ਨਾਮ ਨੂੰ ਜਪਦਾ ਹੈ। ਸੇਖ ਨਾਗ ਤੇਰੋ ਮਰਮ ਨਾ ਜਾਣਾ, ਕਹਿੰਦੇ ਤੇਰੇ ਭੇਦ ਨੂੰ ਉਸ ਨੇ ਵੀ ਕਹਿੰਦੇ ਨਹੀਂ ਜਾਣਨਾ ਕੀਤਾ ਜੀ। ਸੰਤ ਸੰਗਤ ਰਾਮ ਹਿਰਦੈ ਬਸਾਈ। ਸੰਤ ਸੰਗਤ, ਗੁਰੂ ਕੇ ਜਿਹੜੇ ਪਿਆਰੇ ਸੰਤ ਜਨ ਹਨ, ਉਹਨਾਂ ਦੀ ਸੰਗਤ ਕਰਕੇ ਰਾਮ ਹਿਰਦੈ ਵਸਾਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਰਾਮ ਜਿਹੜਾ ਸਾਰੇ ਰਮਿਆ ਹੋਇਆ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕੀਤਾ ਹੈ। ਰਾਮਾਨੰਦ ਜੀ ਭਗਤ ਕਬੀਰ ਸਾਹਿਬ ਜੀ ਦੇ ਜਿਹੜੇ ਸਾਧ ਸੰਗਤ ਜੀ ਸੰਤ ਕਹਿ ਲਈਏ ਉਹਨਾਂ ਨੂੰ, ਜਾਂ ਕਬੀਰ ਸਾਹਿਬ ਜੀ ਦੇ ਗੁਰੂ ਕਹਿ ਲਈਏ। ਸੋ ਸੰਤ ਸੰਗਤ, ਉਹਨਾਂ ਦੀ ਸੰਗਤ ਕਰਕੇ ਕਹਿੰਦੇ ਰਾਮ ਹਿਰਦੈ ਵਸਾਈ। ਅਸੀਂ ਰਾਮ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਹਿਰਦੇ ਦੇ ਵਿੱਚ ਕਹਿੰਦੇ ਵਸਾਉਣਾ ਕੀਤਾ ਹੈ। ਸੰਤਾਂ ਦੀ ਮਹਿਮਾ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਉਹਨਾਂ ਗੁਰੂ ਕੇ ਪਿਆਰਿਆਂ ਦੇ ਮਹਿਮਾ ਕੀਤੀ, ਬ੍ਰਹਮ ਗਿਆਨੀ ਦੀ ਮਹਿਮਾ ਕੀਤੀ, ਸਾਧੂਆਂ ਦੀ ਮਹਿਮਾ ਕੀਤੀ। ਇਸੇ ਤਰ੍ਹਾਂ ਹੀ ਸੰਤ ਜਨ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਐਸੇ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਸੰਤ ਸੰਗਤ ਰਾਮ ਹਿਰਦੇ ਵਸਾਈ, ਉਹ ਰਾਮ ਜਿਹੜਾ ਕਹਿੰਦੇ ਹਿਰਦੇ ਦੇ ਵਿੱਚ ਵਸਾਉਣਾ ਕੀਤਾ ਹੈ ਜੀ। ਰਹਾਉ। ਰਹਾਉ ਵਾਲੀਆਂ ਪੌੜੀਆਂ ਦੁਆਰਾ ਅੱਗੇ ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੀ ਹੋਰ ਮਹਿਮਾ ਕਬੀਰ ਸਾਹਿਬ ਜੀ ਕਰਦੇ ਹਨ। ਹਨੂਮਾਨ ਸਰ ਗਰੜ ਸਮਾਨਾ। ਕਹਿੰਦੇ ਹਨੂਮਾਨ, ਜਿਹਨੂੰ ਪੌਣ ਪੁੱਤਰ ਕਿਹਾ ਜਾਂਦਾ ਹੈ, ਪੌਣ ਤੋਂ ਪੈਦਾ ਹੋਇਆ ਸੀ ਹਨੂਮਾਨ। ਸੋ ਬੜਾ ਸ਼ਕਤੀ ਵਾਲਾ ਹੋਇਆ ਹੈ। ਹਨੂਮਾਨ ਸਰ ਗਰੜ ਸਮਾਨਾ, ਹਨੂਮਾਨ ਦੇ ਸਦਰਸ਼ ਕਹਿੰਦੇ ਹਨੂਮਾਨ ਹੀ ਹੈ। ਸੋ ਗਰੜ ਸਮਾਨਾ, ਗਰੜ ਜਿਹੜਾ ਸ਼ਿਵ ਜੀ ਦਾ ਵਾਹਨ ਮੰਨਿਆ ਗਿਆ, ਬੜਾ ਹੀ ਨਜ਼ਦੀਕ ਰਹਿੰਦਾ ਸ਼ਿਵ ਜੀ ਦੇ, ਪਾਸ ਹੀ ਰਹਿੰਦਾ ਹੈ। ਸੋ ਹਨੂਮਾਨ ਸਰ ਗਰੜ ਸਮਾਨਾ, ਉਹ ਗਰੜ ਵੀ ਜਾਂ ਗਰੜ ਦੇ ਸਮਾਨ ਗਰੜ ਹੈ।
ਹਨੂਮਾਨ ਦੇ ਸਦਰਸ਼ ਹਨੂਮਾਨ ਆਪ ਹੀ ਹੈ। ਹਨੂਮਾਨ ਸਰ ਗਰੁੜ ਸਮਾਨਾ, ਉਹ ਵੀ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਜਸ ਦੇ ਵਿੱਚ ਹੀ ਕਹਿੰਦੇ ਸ਼ਿਵ ਜੀ ਦਾ ਵਾਹਨ ਜਿਹੜਾ ਸ਼ਿਵ ਜੀ ਦੇ ਨਜ਼ਦੀਕ, ਵਿਸ਼ਨੂੰ ਦਾ ਵਾਹਨ ਜਿਹੜਾ ਵਿਸ਼ਨੂੰ ਦੇ ਨੇੜੇ ਹੀ ਰਹਿੰਦਾ ਹੈ। ਕਹਿੰਦੇ ਉਹ ਵੀ ਪਰਮੇਸ਼ਰ ਦੇ ਜਸ ਵਿੱਚ ਕਹਿੰਦੇ ਸਮਾਏ ਹੋਏ ਹਨ ਜੀ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦਾ ਜਿਹੜਾ ਪਤੀ ਇੰਦਰ, ਜੋ ਸਾਰੇ ਸਮੂਹ ਦੇਵਤਿਆਂ ਦਾ ਜਿਹੜਾ ਪਤ ਬ੍ਰਹਸਪਤ, ਸੋ ਸੁਰਪਤ ਦੇਵਤਿਆਂ ਦਾ ਜਿਹੜਾ ਪਤੀ ਸ਼੍ਰੋਮਣੀ ਕਹਿੰਦੇ ਇੰਦਰ, ਤੇ ਜਿਹੜਾ ਇਹਨਾਂ ਦਾ ਗੁਰੂ ਬ੍ਰਹਸਪਤ ਹੈ। ਨਰਪਤ ਨਹੀਂ ਗੁਣ ਜਾਣਾ। ਸੋ ਨਰਪਤ ਬ੍ਰਹਮਾ ਜਿਹੜਾ ਮੰਨਿਆ ਗਿਆ ਹੈ ਕਿ ਇਹ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਨਰਪਤ, ਇਸੇ ਕਰਕੇ ਇਹਨੂੰ ਨਰਪਤ ਕਿਹਾ ਗਿਆ ਹੈ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਕਹਿੰਦੇ ਵੀ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਸਮੂਹ ਗੁਣਾਂ ਨੂੰ ਨਹੀਂ ਜਾਣ ਸਕੇ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦਾ ਪਤੀ ਇੰਦਰ ਤੇ ਨਰਪਤ ਬ੍ਰਹਮਾ ਆਦਿਕ ਨਹੀਂ ਗੁਣ ਜਾਣਾ, ਉਹਦੀ ਪ੍ਰਾਪਤੀ ਵਾਲੇ ਜਾਂ ਉਹਦੇ ਸਮੂਹ ਗੁਣਾਂ ਨੂੰ ਕਹਿੰਦੇ ਇਹਨਾਂ ਨੇ ਵੀ ਜਾਣਿਆ ਨਹੀਂ ਹੈ ਜੀ। ਚਾਰ ਵੇਦ ਅਰ ਸਿਮਰਤ ਪੁਰਾਨਾ। ਕਹਿੰਦੇ ਚਾਰ ਵੇਦ ਨੂੰ ਲਿਖਣ ਵਾਲਾ ਬ੍ਰਹਮਾ ਤੇ ਚਾਰ ਵੇਦਾਂ ਨੇ ਵੀ ਕਹਿੰਦੇ ਉਹ ਵਾਹਿਗੁਰੂ ਅਕਾਲ ਪੁਰਖ ਦੇ ਭੇਦ ਨੂੰ ਜਾਣਿਆ ਨਹੀਂ ਹੈ। ਚਾਰ ਵੇਦ ਅਰ ਸਿਮਰਤ ਪੁਰਾਨਾ, 27 ਸਿਮਰਤੀਆਂ ਤੇ 18 ਪੁਰਾਣ, ਪੁਰਾਣ ਆਦਿਕ, ਇਹ ਵੀ ਕਹਿੰਦੇ ਪਰਮੇਸ਼ਰ ਦੇ ਅੰਤ ਨੂੰ ਪਾ ਨਹੀਂ ਸਕੇ, ਉਹਦੇ ਭੇਦ ਨੂੰ ਜਾਣ ਨਹੀਂ ਸਕੇ ਜੀ। ਕਮਲਾ ਪਤ ਕਵਲਾ ਨਹੀਂ ਜਾਣਾ। ਕਮਲਾ ਪਤ ਕਵਲਾ ਨਹੀਂ ਜਾਣਾ, ਲਕਸ਼ਮੀ ਦਾ ਪਤੀ ਜਿਹੜਾ ਹੈ ਕਮਲਾ ਪਤ, ਸੋ ਵਿਸ਼ਨੂੰ, ਕਮਲਾ ਪਤ ਕਵਲਾ ਨਹੀਂ ਜਾਣਾ। ਉਹ ਵੀ ਕਹਿੰਦੇ ਸ਼ਦਾਈ ਹੋਇਆ ਫਿਰਦਾ ਪਰਮੇਸ਼ਰ ਦਾ ਜਸ ਕਰਦਿਆਂ, ਪਰ ਪਰਮੇਸ਼ਰ ਦੇ ਭੇਦ ਨੂੰ ਕਹਿੰਦੇ ਉਹ ਵੀ ਜਾਣ ਨਹੀਂ ਸਕਿਆ। ਨਾ ਲਕਸ਼ਮੀ ਜਾਣ ਸਕੀ, ਨਾ ਲਕਸ਼ਮੀ ਦੇ ਘਰ ਵਾਲਾ ਜਿਹੜਾ ਵਿਸ਼ਨੂੰ ਮੰਨਿਆ ਗਿਆ ਹੈ, ਕਹਿੰਦੇ ਉਹ ਪਰਮੇਸ਼ਰ ਦੇ ਅੰਤ ਨੂੰ ਉਸ ਨੇ ਵੀ ਨਹੀਂ ਜਾਣਿਆ, ਉਹਦੇ ਭੇਦ ਨੂੰ ਉਸ ਨੇ ਨਹੀਂ ਵੀ ਜਾਣਿਆ। ਉਹ ਵੀ ਕਹਿੰਦੇ ਕਮਲਾ ਪਤ ਕਵਲਾ ਨਹੀਂ ਜਾਣਾ, ਉਹ ਵੀ ਸ਼ਦਾਈ ਹੈ। ਪਰਮੇਸ਼ਰ ਦੇ ਜਸ ਕਰਦਿਆਂ ਕਰਦਿਆਂ ਹੀ ਕਮਲਾ ਹੋਇਆ ਫਿਰਦਾ ਹੈ। ਕਮਲਾ ਪਤ ਕਵਲਾ ਨਹੀਂ ਜਾਣਾ ਤੇ ਨਾ ਹੀ ਕਮਲਾ ਲਕਸ਼ਮੀ ਨੇ ਕਹਿੰਦੇ ਉਹਦੇ ਭੇਦ ਨੂੰ ਜਾਣਨਾ ਕੀਤਾ ਹੈ ਜੀ।
ਕਹੈ ਕਬੀਰ ਸੋ ਭਰਮੈ ਨਾਹੀ। ਕਬੀਰ ਸਾਹਿਬ ਜੀ ਕਹਿੰਦੇ ਆ, ਭਾਈ ਉਹ ਭਰਮ ਵਿੱਚ ਨਹੀਂ ਪੈਂਦੇ। ਗੁਰੂ ਕੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਭਰਮ ਕੀ ਹੈ ਸਾਧ ਸੰਗਤ ਜੀ? ਮਨੁੱਖ ਬਹੁਤ ਤਰ੍ਹਾਂ ਦਾ ਭਰਮ ਕਰਦਾ, ਵਹਿਮ ਕਰਦਾ, ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦਾ ਭਰਮ ਦੇ ਵਿੱਚ ਪੈ ਕਰਕੇ। ਅੰਦਰ ਭਰਮ ਹੁੰਦਾ, ਹਨੇਰਾ ਹੁੰਦਾ, ਇਸ ਕਰਕੇ ਬਹੁਤ ਤਰ੍ਹਾਂ ਦੇ ਕਰਮ ਕਰਦਾ। ਜਿਵੇਂ ਆਹ ਸਾਧ ਸੰਗਤ ਜੀ ਹੁਣ ਚੱਲ ਰਹੇ ਨਾ, ਵਰਤ ਆਦਿਕ ਚੱਲ ਰਹੇ ਨੇ, ਕਰੂਏ ਦੇ ਵਰਤ ਆ, ਕੁਜੀਆਂ ਖਰੀਦੀਆਂ ਜਾਂਦੀਆਂ, ਉਹ ਜਾਲ ਉਹਦੇ ਵਿੱਚ ਪਾ ਕੇ ਕੋਈ ਦਾਣੇ ਪਾਏ ਜਾਂਦੇ ਆ, ਫਿਰ ਵਰਤ ਰੱਖੇ ਜਾਂਦੇ ਹੈ। ਵਰਤਾਂ ਦੀ ਇੱਕ ਝੂਠੀ ਜਿਹੀ ਜਿਹੜੀ ਕਹਾਣੀ ਹੈ, ਇਹ ਸੁਣਾਉਂਦੇ ਨੇ। ਸੋ ਪਰ ਇਹ ਅੰਦਰ ਭਰਮ ਹੀ ਹੁੰਦਾ ਹੈ। ਖੰਡਨ ਕੀਤਾ ਇਹਨਾਂ ਕਰਮਾਂ ਦਾ। ਕਬੀਰ ਸਾਹਿਬ ਜੀ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਹੈ, ਸੱਚ ਹੈ ਬਾਣੀ ਦੇ ਅੰਦਰ। ਗੁਰੂ ਕੇ ਪਿਆਰਿਓ, ਛੋਡੇ, ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਹਨ। ਛੋਡੇ ਅੰਨ ਕਰੇ ਪਖੰਡ, ਛੋਡੇ ਅੰਨ, ਨਾ ਉਹ ਸੁਹਾਗਣ, ਨਾ ਉਹ ਰੰਡ। ਨਾ ਉਹ ਸੁਹਾਗਣਾਂ ਦੇ ਵਿੱਚ ਜੀਵ ਰੂਪ ਇਸਤਰੀ ਹੈ, ਨਾ ਉਹ ਰੰਡੀਆਂ ਦੇ ਵਿੱਚ ਹੈ। ਸੋ ਇਹ ਪਖੰਡ ਹੈ, ਅੰਨ ਛੱਡ ਦੇਣਾ। ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਵਰਤ ਰੱਖਿਆ ਜਾਂਦਾ ਹੈ ਜੋ ਪਤੀ ਦੀ ਸੁੱਖ ਸਾਂਦ ਵਾਸਤੇ। ਪਰ ਹੁਣ ਇਹ ਥੋੜ੍ਹੋ ਹੈ ਕਿ ਵਰਤ ਰੱਖਣ ਨਾਲ ਹੀ ਸਾਧ ਸੰਗਤ ਜੀ ਜਾਂ ਕੋਈ ਲੰਮੀ ਉਮਰ ਕੋਈ ਜਿਉ ਸਕਦਾ। ਇਹ ਤਾਂ ਵਾਹਿਗੁਰੂ ਹੁਕਮ ਦੇ ਅੰਦਰ ਹੀ ਹੈ, ਸਭ ਪਰਮੇਸ਼ਰ ਦੇ ਭਾਣੇ ਵਿੱਚ ਹੀ ਹੁੰਦਾ, ਵਰਤਦਾ ਹੈ। ਪਰ ਅੰਦਰ ਭਰਮ ਹੋਣ ਕਰਕੇ ਮਨੁੱਖ ਇਹਨਾਂ ਵਹਿਮਾਂ ਵਿੱਚ, ਇਹਨਾਂ ਭਰਮਾਂ ਵਿੱਚ ਪਿਆ ਹੋਇਆ ਹੈ। ਤੇ ਕਬੀਰ ਸਾਹਿਬ ਜੀ ਤਾਂ ਸਾਧ ਸੰਗਤ ਜੀ ਇਹ ਲਿਖਦੇ, ਜਿਨ੍ਹਾਂ ਦਾ ਇਹ ਪਾਵਨ ਸ਼ਬਦ ਹੈ, ਕਬੀਰ ਹਰ ਕਾ ਸਿਮਰਨ ਛਾੜ ਕੈ, ਅਹੋਈ ਰਾਖੇ ਨਾਰ, ਗਧੀ ਹੋ ਕੇ ਅਵਤਰੈ, ਭਾਰ ਸਹੇ ਮਨ ਚਾਰ। 4 ਮਣ ਪੱਕਾ ਭਾਰ ਲੱਦਿਆ ਜਾਂਦਾ ਤੇ ਗਧੀ ਦੀ ਜੂਨ ਵਿੱਚ ਪੈਣਾ ਪੈਂਦਾ। ਇਹ ਕਬੀਰ ਸਾਹਿਬ ਜੀ ਦੇ ਬਚਨ ਹਨ। ਸੋ ਅਹੋਈ ਦਾ ਇੱਕ ਇਹ ਵਰਤ ਹੈ, ਵਰਤ ਰੱਖਿਆ ਜਾਂਦਾ ਹੈ। ਸੋ ਕਬੀਰ ਸਾਹਿਬ ਜੀ ਕਹਿੰਦੇ ਨੇ, ਭਾਈ ਇਹਨਾਂ ਜੂਨਾਂ ਦੇ ਵਿੱਚ ਪੈਣਾ ਪੈਂਦਾ ਹੈ ਤੇ ਨਾਲ ਉੱਤੇ ਫਿਰ ਜਿਵੇਂ ਆ ਗਧੀਆਂ ਤੇ ਗਧਿਆਂ ਦੇ ਉੱਤੇ ਭਾਰ ਲੱਦਿਆ ਜਾਂਦਾ ਹੈ, ਫਿਰ ਭਾਰ ਲੱਦਿਆ ਜਾਂਦਾ ਹੈ। ਸੋ ਇਹ ਕਬੀਰ ਸਾਹਿਬ ਜੀ ਦੇ ਬਚਨ, ਜਿਨ੍ਹਾਂ ਦਾ ਇਹ ਪਾਵਨ ਸ਼ਬਦ ਹੈ, ਇੱਥੇ ਬਚਨ ਕਰਦੇ ਨੇ ਕਬੀਰ ਸਾਹਿਬ ਜੀ, ਕਹੈ ਕਬੀਰ ਸੋ ਭਰਮੇ ਨਾਹੀ। ਉਹ ਗੁਰੂ ਕੇ ਪਿਆਰੇ ਗੁਰਮੁਖ ਜਨ ਕਿਸੇ ਭਰਮ ਵਿੱਚ ਨਹੀਂ ਪੈਂਦੇ, ਕਿਸੇ ਵਹਿਮ ਵਿੱਚ ਨਹੀਂ ਪੈਂਦੇ। ਪਰਮੇਸ਼ਰ ਤੇ ਟੇਕ ਰੱਖਦੇ, ਉਹਦਾ ਸਿਮਰਨ ਕਰਦੇ, ਉਹਦੀ ਭਗਤੀ ਕਰਦੇ ਆ।
ਵਹਿਮਾਂ ਤੇ ਭਰਮਾਂ ਤੋਂ ਉਹ ਰਹਿਤ ਹੋ ਜਾਂਦੇ ਹਨ। ਕਹੈ ਕਬੀਰ ਸੋ ਭਰਮੇ ਨਾਹੀ। ਭਰਮ ਕਦੋਂ ਪੈਂਦਾ? ਜਦੋਂ ਅੰਦਰ ਅਗਿਆਨਤਾ ਦਾ ਹਨੇਰਾ ਹੁੰਦਾ ਹੈ, ਉਦੋਂ ਭਰਮ ਪੈਂਦਾ ਹੈ। ਜਿਵੇਂ ਬਾਣੀ ਦੇ ਵਿੱਚ ਹੀ ਬਚਨ ਆਉਂਦੇ ਨੇ, ਰਾਤ ਦਾ ਸਮਾਂ ਹੋਵੇ, ਸਾਧ ਸੰਗਤ ਜੀ, ਆਪਾਂ ਦੇਖਦੇ ਹਨੇਰਾ ਹੋਵੇ, ਕੋਈ ਰੱਸੀ ਪਈ ਹੋਵੇ, ਰਾਜ ਭੁਯੰਗ ਪ੍ਰਸੰਗ ਹੈ ਜੈਸੇ, ਅਬ ਕਛ ਮਰਮ ਜਨਾਇਆ। ਇਹ ਵੀ ਬਚਨ ਨੇ। ਜਿਵੇਂ ਕਹਿੰਦੇ ਰੱਸੀ ਤੇ ਸੱਪ ਦਾ ਪ੍ਰਸੰਗ ਆਣਾ, ਰੱਸੀ ਰਾਤ ਨੂੰ ਹਨੇਰੇ ਦੇ ਵਿੱਚ ਸੱਪ ਦਿਖਦੀ, ਪਰ ਜਦੋਂ ਚਾਨਣ ਹੋ ਜਾਵੇ ਪਤਾ ਲੱਗ ਜਾਂਦਾ ਕਿ ਰੱਸੀ ਆ। ਉਹ ਡਰ ਹੁੰਦਾ ਜਿਹੜਾ ਅੰਦਰ, ਉਹ ਦੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਮਨੁੱਖ ਦੇ ਅੰਦਰ ਇੱਕ ਡਰ ਪਿਆ ਹੋਇਆ, ਵਹਿਮ ਪਿਆ ਹੋਇਆ, ਜੇ ਮੈਂ ਆਹ ਕਰਮ ਨਾ ਕੀਤਾ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ, ਜੇ ਮੈਂ ਐ ਨਾ ਕੀਤਾ ਪਤਾ ਨਹੀਂ ਕੀ ਹੋ ਜਾਊਗਾ। ਹੋਣਾ ਕੁਝ ਨਹੀਂ, ਉਹਦੇ ਪਰਮੇਸ਼ਰ ਦੇ ਹੁਕਮ ਵਿੱਚ ਜੋ ਹੁੰਦਾ ਹੈ, ਉਹਦੇ ਭਾਣੇ ਦੇ ਵਿੱਚ ਹੀ ਹੈ। ਉਹਦੇ ਨਾਮ ਨੂੰ ਹੀ ਜਪਣਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਉਹ ਗੁਰੂ ਕੇ ਪਿਆਰੇ, ਪਰਮੇਸ਼ਰ ਦੇ ਪਿਆਰੇ ਭਰਮ ਵਿੱਚ ਨਹੀਂ ਪੈਂਦੇ। ਕਹਿ ਕਬੀਰ ਸੋ ਭਰਮੇ ਨਾਹੀ, ਇਹਨਾਂ ਕਰਮਾਂ ਕਾਂਡਾਂ ਦੇ ਵਿੱਚ ਉਹ ਨਹੀਂ ਪੈਂਦੇ। ਪਗ ਲਗ ਰਾਮ ਰਹੇ ਸਰਨਾਹੀ, ਜਿਹੜੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਦੇ ਆ। ਪੱਗ ਪੈਰਾਂ ਨੂੰ ਕਹਿੰਦੇ ਆ। ਸੋ ਪੱਗ ਲਗ ਲੱਗੇ ਨੇ, ਗੁਰੂ ਦੇ ਚਰਨਾਂ ਦੇ ਨਾਲ ਲੱਗੇ ਨੇ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪਗ ਲਗ ਰਾਮ ਰਹੇ ਸਰਣਾਈ, ਜਿਹੜੇ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਆ, ਰਾਮ ਦੀ ਸ਼ਰਨ ਵਿੱਚ ਰਹਿੰਦੇ ਨੇ, ਰਾਮ ਸਰੂਪ ਗੁਰੂ ਦੀ ਸ਼ਰਨ ਵਿੱਚ ਜਿਹੜੇ ਰਹਿੰਦੇ ਨੇ, ਸਾਹਿਬ ਜੀ ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ ਭਾਈ, ਉਹ ਕਿਸੇ ਭਰਮ ਦੇ ਵਿੱਚ, ਉਹ ਕਿਸੇ ਵਹਿਮ ਦੇ ਵਿੱਚ ਨਹੀਂ ਪੈਂਦੇ। ਭਰਮ ਦੇ ਵਿੱਚ ਬਹੁਤ ਬਹੁਤ ਮਨੁੱਖ ਤੰਗ ਹੁੰਦਾ ਹੈ। ਆਹ ਦਿਨ ਹੁੰਦੇ ਨੇ, ਕਿਸੇ ਦਿਨ ਨੂੰ ਚੰਗਾ ਮੰਨ ਲੈਂਦਾ, ਕਿਸੇ ਨੂੰ ਮਾੜਾ ਮੰਨਦਾ। ਮੰਗਲਵਾਰ ਮਾੜਾ, ਵੀਰਵਾਰ ਮਾੜਾ ਹੈ, ਬੁੱਧਵਾਰ ਚੰਗਾ ਹੈ, ਪੋਹ ਦਾ ਮਹੀਨਾ ਮਾੜਾ ਹੈ, ਕੱਤੇ ਦਾ ਮਹੀਨਾ ਮਾੜਾ ਹੈ, ਦੂਜੇ ਮਹੀਨੇ ਚੰਗੇ ਹਨ। ਬਿੱਲੀ ਰਾਹ ਟੱਪ ਗਈ, ਛਿੱਕ ਮਾਰਤੀ ਕਿਸੇ ਨੇ, ਬਸ ਇਹਨਾਂ ਵਹਿਮਾਂ ਭਰਮਾਂ ਵਿੱਚ ਹੀ ਮਨੁੱਖ ਪਿਆ ਰਹਿੰਦਾ ਹੈ। ਗੁਰੂ ਤੋਂ ਬਿਨਾਂ ਐਸੀ ਹਾਲਤ ਹੁੰਦੀ ਹੈ। ਸਾਹਿਬ ਜੀ ਕਹਿੰਦੇ, ਕਹਿ ਕਬੀਰ ਸੋ ਭਰਮੇ ਨਾਹੀ। ਕਬੀਰ ਸਾਹਿਬ ਜੀ ਕਹਿੰਦੇ, ਭਾਈ ਉਹ ਗੁਰੂ ਕੇ ਪਿਆਰੇ ਗੁਰਮੁਖ ਜਨ ਨਹੀਂ ਭਰਮਦੇ। ਪਗ ਲਗ ਰਾਮ ਰਹੇ ਸਰਨਾਹੀ, ਜਿਹੜੇ ਰਾਮ ਸਰੂਪ ਗੁਰੂ ਦੇ ਚਰਨਾਂ ਦੇ ਨਾਲ ਸ਼ਰਨ ਵਿੱਚ ਪੈ ਕੇ ਰਹਿੰਦੇ ਨੇ। ਸੋ ਇਹ ਅੱਜ ਦਾ ਪਾਵਨ ਸ਼ਬਦ ਭਗਤ ਕਬੀਰ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤੀ, ਉਸ ਪਰਮੇਸ਼ਰ ਦੀ ਮਹਿਮਾ ਕੀਤੀ ਹੈ ਜਿਹਦਾ ਕੋਈ ਅੰਤ ਨਹੀਂ ਜਾਣ ਸਕਦਾ। ਬੜੇ ਬੜੇ ਜਿਹੜੇ ਉਹਦੇ ਜਸ ਨੂੰ ਕਰਦੇ ਹੋਏ ਹਰੀਹਰ ਹੋ ਗਏ, ਪਰ ਉਹਦਾ ਭੇਦ ਨਹੀਂ ਲੈ ਸਕੇ। ਸੋ ਵਿਚਾਰ ਕਰਦਿਆਂ ਮਹਾਰਾਜ ਇੱਕ ਨਹੀਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ ਜੀ। ਆਪ ਜੀ ਦਾ ਦੱਸਿਆ ਉਪਦੇਸ਼ ਹਿਰਦੇ ਤੇ ਵਸਾ ਕਰਕੇ ਕਿਰਤਾਰਥ ਕਰਨਾ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਕਹੈ ਕਬੀਰ ਸੋ ਭਰਮੇ ਨਾਹੀ, ਪਗ ਲਗ ਰਾਮ ਰਹੇ ਸਰਣਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਤੇ ਨ ਛੂਟੀਐ, ਖਿਨ ਖਿਨ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ।